ਵਿਧਾਇਕ ਜੀ, ਆਉਣ ਵਾਲੀਆਂ ਜੋ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੇ, ਅੱਜ ਫਤਿਹਗੜ੍ਹ ਸਾਹਿਬ ਤੋਂ ਜੋ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ ਗੁਰਪ੍ਰੀਤ ਜੀ ਪੀ ਸਮਰਾਲਾ ਆਏ, ਕੀ ਕਹਿਣਾ ਚਾਹੁੰਦੇ?
ਹੂੰ ਦੇਖੋ, ਅੱਜ ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਲੋਕ ਸਭਾ ਹਲਕਾ ਫਤਿਹਗੜ੍ਹ ਦੀ ਜਿਹੜੀ ਟਿਕਟ ਆ, ਉਹ ਗੁਰਪ੍ਰੀਤ ਜੀ ਪੀ ਸਾਹਿਬ ਲੜਨਗੇ ਆਮ ਆਦਮੀ ਪਾਰਟੀ ਵੱਲੋਂ। ਅੱਜ ਇੱਕ ਵਰਕਰ ਮਿਲਣੀ ਸੀਗੀ, ਇੱਕ ਪਰਿਵਾਰ ਦੇ ਤੌਰ 'ਤੇ ਸਾਰੇ ਨੇ ਇੱਕ ਉਹਨਾਂ ਨਾਲ ਮੰਨ ਲਓ ਇਹੀ ਸੀ ਵੀ ਫਸਟ ਮਿਲਣੀ ਸੀਗੀ ਅਤੇ ਉਹ ਆਏ ਅਤੇ welcome ਕੀਤਾ ਉਹਨਾਂ ਦਾ, ਅੱਜ ਅਸੀਂ ਇੱਥੇ ਆਇਆ।
ਤੇ ਜਿਵੇਂ ਕਿ ਜੋ ਪਹਿਲਾਂ ਐਮ ਪੀ ਰਹੇ ਨੇ ਅਮਰ ਸਿੰਘ, ਉਹਦੀ ਕਾਰਗੁਜ਼ਾਰੀ ਕਿਵੇਂ ਲੱਗੀ?
ਦੇਖੋ, ਤੁਹਾਡੇ ਮੂਹਰੇ ਹੀ ਹੈ ਜੀ, ਹੈ ਨਾ। ਪਿਛਲੇ ਸਾਢੇ ਚਾਰ ਸਾਲ ਜੇ ਆਪਾਂ ਗੱਲ ਦੇਖੀਏ, ਲਾਸਟ ਟਾਈਮ ਛੇ ਕੁ ਮਹੀਨੇ ਤਾਂ ਜ਼ਰੂਰ ਸਰਗਰਮ ਰਹੇ ਨੇ, ਪਰ ਉਹ ਤੋਂ ਪਹਿਲਾਂ ਉਹ ਹਲਕੇ 'ਚ ਆ ਕੇ ਵੜੇ ਵੀ ਨਹੀਂ ਹੈਗੇ। ਜਿਵੇਂ ਪਿਛਲੀ ਵਾਰ ਤੁਹਾਨੂੰ ਪਤਾ ਹੀ ਆ ਵੀ ਜਿੰਨਾ ਵੀ ਰੁਪਈਆ ਉਹ ਲਗਭਗ ਆਪਣੇ ਪੁੱਤ ਦੇ ਮੋਹ ਦੇ ਵਿੱਚ ਕਹਿ ਲਈਏ ਵੀ ਸਾਰੇ ਦਾ ਸਾਰਾ ਰੁਪਈਆ ਉਹਨੇ ਰਾਏਕੋਟ ਤੋਂ ਮਤਲਬ ਸ਼ਾਇਦ ਲੜੇ ਸੀਗੇ ਉਹ, ਉਹਦਾ ਬੇਟਾ ਉੱਥੇ ਹੀ ਢੋਇਆ ਉਹਨਾਂ ਨੇ। ਬਾਕੀ ਹਲਕੇ ਨੂੰ ਤਾਂ ਆਪਣਾ ਸਮਝੇ ਨਹੀਂ ਹੈਗਾ। ਜਦੋਂ ਹਲਕਿਆਂ ਨੂੰ ਆਪਣਾ ਨਹੀਂ ਸਮਝੇ ਤਾਂ ਹਲਕੇ ਕਿਉਂ ਉਹਨੂੰ ਆਪਣਾ ਸਮਝਣਗੇ? ਠੀਕ ਹੈ।
ਕਾਂਗਰਸ ਪਾਰਟੀ ਦੇ ਸਮਰਥਕ ਨੇ, ਉਹ ਵਾਰ ਕਰ ਰਹੇ ਨੇ ਕਿ ਜੋ ਜੀ ਪੀ ਆਏ ਨੇ ਐਮਪੀ ਟਿਕਟ ਨੂੰ ਦੇਖਦੇ ਆਏ ਨੇ, ਕੱਲ੍ਹ ਵੱਲੋਂ ਕਿਹਾ ਜਾ ਰਿਹਾ ਹੈ, ਕਿਵੇਂ?
ਦੇਖੋ, ਵਿਰੋਧੀਆਂ ਨੂੰ ਤਾਂ ਅਸੀਂ ਨੌਕਰੀ ਇਹੀ ਦਿੱਤੀ ਹੋਈ ਆ ਵੀ ਸਾਨੂੰ ਨਿੰਦੋ ਜਿੰਨਾ ਨਿੰਦਾਉਂਦਾ ਕਿਉਂ ਕੰਮ ਹੈ ਉਹਨਾਂ ਕੋਲ ਇਹੀ ਆ, ਹੋਰ ਤਾਂ ਕੋਈ ਕੰਮ ਨਹੀਂ ਹੈਗਾ। ਨਾ ਵਿਧਾਨ ਸਭਾ ਸੀਟਾਂ ਨਾ ਊਂ ਕੰਮ ਕਰਦੇ ਨੇ। ਉਹਨਾਂ ਕੋਲ ਨੂੰ ਨਿੰਦਣ ਤੋਂ ਬਗੈਰ ਕੋਈ ਗੱਲ ਨਹੀਂ ਆਉਂਦੀ। ਪਰ ਸਾਡੇ ਅਸੀਂ ਕੰਮਾਂ ਦੇ ਆਧਾਰ 'ਤੇ ਪਿੰਡਾਂ 'ਚ ਜਾਣਾ ਅਤੇ ਜਿਹੜੀ ਮੈਂ ਦੋ ਸਾਲ ਦੀ ਕਾਰਜਕਾਰੀ ਦੇ ਸਿਰ 'ਤੇ ਤੇਰਾਂ ਦੀ ਤੇਰਾਂ ਸੀਟਾਂ ਜਿੱਤ ਗਏ ਮੰਨ ਲਓ ਸਾਰੀ।
ਕੀ ਰਣਨੀਤੀ ਜੋ ਆਉਣ ਵਾਲੀ ਲੋਕ ਸਭਾ ਚੋਣਾਂ ਲਈ?
ਦੇਖੋ ਜੀ, ਲੋਕਾਂ ਨੂੰ ਇਹੀ ਦਿਖਾਉਣਾ ਵੀ ਜਿਹੜੇ ਦੋ ਸਾਲ ਦੇ ਸਾਡੇ ਕੰਮ ਕਾਰ ਨੇ, ਉਹਨਾਂ ਦੇ ਸਿਰ 'ਤੇ ਪਾਰਟੀ ਚੋਣ ਲੜ ਰਹੀ ਹੈ। ਤੁਹਾਨੂੰ ਪਤਾ ਹੈ, ਤੁਸੀਂ ਆਪ ਪਿੰਡਾਂ 'ਚ ਜਾ ਕੇ ਪੁੱਛੋ। ਜੇ ਬਿਜਲੀ ਦੀ ਗੱਲ ਕਰੀਏ, ਅੱਗੇ ਕਿਸਾਨਾਂ ਦੀ ਗੱਲ ਕਰੀਏ ਵੀ ਬਿਜਲੀ ਇੰਨੀ ਘੱਟ ਆਉਂਦੀ, ਘੱਟੋ ਘੱਟ ਹਰੇਕ ਪਰਿਵਾਰ ਦਾ ਮੰਨ ਲਓ ਪੰਜਾਹ ਹਜ਼ਾਰ, ਸੱਠ ਹਜ਼ਾਰ ਜਾਂ ਸੱਤਰ ਹਜ਼ਾਰ ਆਮ ਤੇਲ ਲੱਗਦਾ ਸੀਗਾ ਅਤੇ ਬਿਜਲੀ ਫੁੱਲ ਆਉਂਦੀ ਆ ਅਤੇ ਟਾਈਮ ਸਿਰ ਆਉਂਦੀ ਆ, ਰਾਤਾਂ ਨੂੰ ਰਾਤਾਂ ਨਹੀਂ ਝਾਕਣੀਆਂ ਪੈਂਦੀਆਂ ਹੈਗੀਆਂ। ਅਤੇ ਬੇਟ ਦੇ ਪਿੰਡਾਂ ਵਿੱਚ ਜਦੋਂ ਵੀ ਜਾਈਦੀ ਆ, ਸਿਫਤਾਂ ਕਰਦੇ ਨੇ ਕਿਸਾਨ, ਆਪ ਮੂਹਰੇ ਹੋ ਕੇ ਬੋਲਦੇ ਨੇ। ਜੇ ਆਪਾਂ ਪਰਿਵਾਰਾਂ ਦੀ ਗੱਲ ਕਰੀਏ, ਜ਼ੀਰੋ ਬਿਜਲੀ ਬਿੱਲ ਦੀ ਗੱਲ ਕਰੀਏ, ਉਹ ਅੱਸੀ ਪਰਸੈਂਟ ਪਰਿਵਾਰਾਂ ਦਾ ਬਿੱਲ ਸਹੀ ਆਪਣੇ ਜ਼ੀਰੋ ਆ ਰਿਹਾ ਜੀ। ਅਤੇ ਉਹ ਮਤਲਬ ਸਭ ਤੋਂ ਵੱਡੀ ਗੱਲ ਤਾਂ ਹੈਗੀ ਹੈ, ਜਦੋਂ ਤੁਸੀਂ ਇਹ ਤੁਸੀਂ ਗੱਲ ਕਰੋਗੇ, ਉਹ ਸਾਰੇ ਪਰਿਵਾਰਾਂ ਵਿੱਚ ਅਕਾਲੀ ਦਲ ਜਿਹੜੇ ਸਾਨੂੰ ਭੰਡਦੇ ਨੇ, ਉਹਨਾਂ ਦਾ ਵੀ ਜ਼ੀਰੋ ਆਉਂਦਾ। ਉਹਨਾਂ ਨੂੰ ਪੁੱਛਿਓ ਵੀ ਪਹਿਲਾਂ ਜ਼ੀਰੋ ਕਦੇ ਬਿੱਲ ਆਇਆ ਸੀਗਾ? ਇਹ ਗੱਲਾਂ ਨੇ ਜਿਹੜੀਆਂ ਬਾਕੀ ਜਿੰਨੀਆਂ ਵੀ ਗੱਲ ਕਰੀਏ ਇਸ 'ਤੇ ਆਪਾਂ ਸਭ ਤੋਂ ਵੱਡੀ ਗੱਲ ਮੈਂ ਸਮਰਾਲੇ ਦੀ ਕਰੂੰਗਾ। ਹਸਪਤਾਲ 'ਚ ਜਾ ਕੇ ਦੇਖੋ, ਜਿਹੜੀ ਓ ਪੀ ਡੀ ਆ, ਜਿਹੜੀ ਓ ਪੀ ਡੀ ਦੇ ਵਿੱਚ ਵਾਧਾ ਹੋਇਆ, ਇਹ ਇਸ ਚੀਜ਼ ਦੇ ਉੱਪਰ ਮੋਹਰ ਲੱਗਦੀ ਆ ਵੀ ਜਿਹੜਾ ਲੋਕਾਂ ਦਾ ਵਿਸ਼ਵਾਸ ਆ ਸਰਕਾਰ ਦੇ ਉੱਪਰ ਬਹੁਤ ਜ਼ਿਆਦਾ ਬਣਿਆ ਅਤੇ ਜਿਹੜੀਆਂ ਹੁਣ ਦਵਾਈਆਂ ਮੁਫਤ ਮਿਲਦੀਆਂ ਨੇ, ਉਹ ਸਾਰੀ ਚੀਜ਼ ਦੇਖਦੇ ਹੋਏ ਓ ਪੀ ਡੀ ਤਾਂ ਤਾਂ ਹੀ ਵਧੂਗੀ ਜੇ ਲੋਕਾਂ ਦਾ ਵਿਸ਼ਵਾਸ ਵਧੂਗਾ।
ਦੇਖਿਆ ਜਾਵੇ ਜਿਵੇਂ ਕਿ ਬੀਜੇਪੀ ਨਾਲ ਅਕਾਲੀ ਦਲ ਨੇ ਆਪਣਾ ਜੋ ਗਠਬੰਧਨ ਸੀ ਕਿਸਾਨ ਅੰਦੋਲਨ ਵਿੱਚ ਤੋੜ ਲਈ, ਪਰ ਹੁਣ ਜਿਹੜੀ ਅਫਵਾਹ ਆ ਰਹੀਆਂ ਨੇ ਵੀ ਇੱਕ ਗਠਬੰਧਨ ਫਿਰ ਦੁਬਾਰਾ ਤੋਂ ਹੋ ਰਿਹਾ, ਇਹ ਕਿਸ ਤਰ੍ਹਾਂ ਦੀ ਹੈ?
ਦੇਖੋ, ਉਹਨਾਂ ਦਾ ਆਪਣੇ ਉਹ ਨੇ, ਹੈ ਨਾ, ਆਪਾਂ ਇਹਨੂੰ ਕੀ ਕਹੀਏ, ਪਰ ਇਹ ਆ ਆਪ ਨੂੰ ਭਾਜਪਾ ਦਾ ਪਤਾ ਵੀ ਉਹ ਕਿਸਾਨ ਵਿਰੋਧੀ ਹੈਗੀ ਆ, ਜੋ ਕੁਛ ਵੀ ਆ। ਜੇ ਇਹੋ ਜਿਹਾ ਕੁਛ ਰਲ ਕੇ ਬਾਦਲ ਰਲਣਗੇ ਉਹਨਾਂ ਨਾਲ, ਹੈ ਨਾ, ਤਾਂ ਨੁਕਸਾਨ ਪੰਜਾਬ ਦੀ ਜਨਤਾ ਵੱਲੋਂ ਉਹਨਾਂ ਦਾ ਹੋਣਾ ਹੋਣਾ ਹੀ ਹੈ। ਆਪਣੇ ਵੋਟਾਂ ਵਿੱਚ ਅਤੇ ਤੈਅ ਆ ਵੀ ਜਿਹੜੀਆਂ ਆਉਣ ਵਾਲੀਆਂ ਵੋਟਾਂ ਨੇ ਲੋਕ ਬੁਰੀ ਤਰ੍ਹਾਂ ਹਰਾ ਕੇ ਭੇਜਣਗੇ ਉਹਨਾਂ ਨੂੰ।
ਔਰ ਇੱਥੇ ਬੀਜੇਪੀ ਕਹਿ ਰਹੀ ਹੈ ਕਿ ਅਸੀਂ ਸਟਰੋਂਗ ਹੋ ਉੱਭਰ ਕੇ ਆਵਾਂਗੇ ਪੰਜਾਬ ਦੇ ਵਿੱਚ।
ਦੇਖੋ ਜੀ, ਪੰਜਾਬ ਦੇ ਵਿੱਚ ਸਟਰੋਂਗ ਹੋ ਕੇ ਉੱਭਰ ਕੇ ਆਉਣਾ, ਇਹ ਤਾਂ ਸੁਪਨੇ ਨੇ ਉਹਨਾਂ ਦੇ, ਇਹ ਤਾਂ ਕਦੇ ਹੋ ਨਹੀਂ ਸਕਦਾ ਹੈਗਾ। ਅਤੇ ਪੰਜਾਬ ਦੇ ਲੋਕ ਕਦੇ ਮੂੰਹ ਨਹੀਂ ਲਾਉਣਗੇ, ਕਿਉਂਕਿ ਜੋ ਕੁਛ ਉਹਨਾਂ ਪੰਜਾਬ ਦੀ ਕਿਸਾਨੀ ਦੇ ਨਾਲ, ਪੰਜਾਬ ਦੇ ਲੋਕਾਂ ਨਾਲ ਕੀਤਾ, ਜੋ ਧੱਕਾ ਕਰ ਰਹੇ ਨੇ, ਇਹ ਸਾਰਾ ਜੱਗ ਜ਼ਾਹਿਰ ਆ।
ਸਮਰਾਲੇ ਦੇ ਕਿਹੜੇ ਜਿਹੜੇ ਮੇਨ ਮੁੱਦੇ ਨੇ ਤੁਸੀਂ ਲੈ ਕੇ ਆਏ?
ਦੇਖੋ, ਮੁੱਦੇ ਤਾਂ ਤੁਹਾਨੂੰ ਇਹਦੇ ਮੁੱਦੇ ਤਾਂ ਅਸੀਂ ਖਤਮ ਕਰਨ ਲੱਗੇ ਹੋਏ ਹਾਂ, ਮੁੱਦੇ ਤਾਂ ਹੈ ਹੀ ਨਹੀਂ ਜਿਹੜੇ ਪ- ਪਿਛਲੀਆਂ ਦੀ ਗੱਲ ਕਰਦੇ ਹਾਂ, ਗਰੰਟੀਆਂ ਕੀਤੀਆਂ ਦੀ ਉਹ ਪੂਰੀਆਂ ਕਰਨ ਲੱਗੇ ਹਾਂ, ਜਿਹੜੀਆਂ ਰਹਿ ਗਈਆਂ ਉਹ ਪੂਰੀਆਂ ਹੋ ਜਾਣਗੀਆਂ। ਹਜੇ ਸਾਨੂੰ ਸਿਰਫ ਦੋ ਸਾਲ ਹੋਏ ਨੇ ਤੇ ਦੋ ਸਾਲ ਦੀ ਜਿਹੜੀ ਕਾਰਜਕਾਰੀ ਆ ਉਹਦੇ ਸਿਰ 'ਤੇ ਹੀ ਪਾਰਟੀ ਚੋਣ ਲੜੂਗੀ।
ਮੁੱਦੇ ਜਿਵੇਂ ਸਮਰਾਲਾ ਦਾ ਬੱਸ ਸਟੈਂਡ ਚੱਲਿਆ ਠੀਕ ਹੈ, ਚੱਲ ਪਿਆ, ਪਰ ਅੱਜ ਵੀ ਕਈ ਗਲੀਆਂ ਦੇ ਵਿੱਚ ਪਾਣੀ ਨਿਕਾਸੀ ਨਹੀਂ ਹੋਈ।
ਦੇਖੋ, ਮੈਂ ਬਾਰ-ਬਾਰ, ਤੁਸੀਂ ਸਾਰੇ ਮੇਰੇ ਭਰਾ ਹੋ, ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਜਿੰਨਾ ਰੁਪਈਆ ਪਿਛਲੇ ਸਾਲਾਂ ਸੜਕਾਂ ਦੇ ਸੰਬੰਧ ਵਿੱਚ ਮੈਂ ਪਹਿਲਾਂ ਵੀ ਦੱਸਿਆ ਕਿ ਸਮਰਾਲੇ ਮੈਂ ਪਚਵੰਜਾ ਕਰੋੜ ਦੇ ਲਗਭਗ ਰੁਪਈਆ ਆਉਣਾ, ਤੇ ਹੁਣ ਵੀ ਦੱਸਿਆ ਮੈਂ ਤੁਹਾਨੂੰ ਪੰਜ ਕਰੋੜ ਦੀਆਂ ਸੜਕਾਂ ਗਾਹਾਂ ਵਾਸਤੇ ਵੀ ਆਉਣੀਆਂ।
ਪੰਪ ਸਾਫ਼ ਨਹੀਂ ਪਈ।
ਜਿਹੜੀਆਂ ਸੜਕਾਂ ਇਹਨਾਂ ਤੋਂ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਨਹੀਂ ਬਣੀਆਂ, ਉਹ ਪਹਿਲੇ ਸਾਲ 'ਚ ਆ ਕੇ ਬਣਾਉਣੀਆਂ, ਠੀਕ ਆ, ਇਹ ਸਾਡੀ ਕਾਰਜਕਾਰੀ ਆ। ਤੇ ਜਿੱਥੇ ਗੱਲ ਕਰਾਂ ਮੈਂ ਸ਼ਹਿਰ ਵਾਲੀ ਗੱਲ, ਮੈਂ ਖੁਦ ਮੀਟਿੰਗ 'ਚ ਦੋ ਵਾਰ ਕਹਿ ਕੇ ਆਇਆ ਵੀ ਦੋ ਕਰੋੜ ਤਿੰਨ ਕਰੋੜ ਦੇ ਜਿਹੜੇ ਕੰਮ ਚਾਲੂ ਕਰਾਉਣੇ ਨੇ ਕਰਾਓ, ਰੁਪਈਆ ਮੈਂ ਆਪ ਲੈ ਕੇ ਆਊਂਗਾ, ਮੈਂ ਆਪੇ ਪ੍ਰਬੰਧ ਕਰੂੰਗਾ। ਪਰ ਪਤਾ ਨਹੀਂ ਕੀ ਇੱਕ ਪਾਰਸ ਦੀ ਗੱਲ ਆ ਉੱਥੇ ਦਾਣਾ ਮੰਡੀ ਵਾਲੀ, ਮੈਂ ਖੁਦ ਕਹਿ ਕੇ ਆਇਆ। ਦੇਖੋ, ਹੁਣ ਜੇ ਮੈਂ ਗੱਲ ਕਰੂੰਗਾ ਸ਼ਾਇਦ ਇਹ ਲੱਗਣਾ ਵੀ ਇਲਜ਼ਾਮ ਨੇ, ਮੈਂ ਤਾਂ ਕਹਿੰਦਾ ਵੀ ਕਿਸੇ ਦਿਨ ਬਰਾਬਰ ਬਿਠਾ ਕੇ ਸਾਡੀ ਇੰਟਰਵਿਊ ਕਰਦੇ ਹੋ, ਮੈਂ ਕਹਿਣ ਲਈ ਤਿਆਰ ਹਾਂ। ਮੈਂ ਪਾਰਟੀ ਬਾਜੀ ਨੂੰ ਬਾਕੀ ਸਾਈਡ 'ਤੇ ਰੱਖ ਕੇ ਸ਼ਹਿਰ ਦੇ ਵਿਕਾਸ ਲਈ ਇਕੱਠੇ ਹੋ ਕੇ ਕੰਮ ਕਰਨ ਲਈ ਕਹਿ ਸਕਦਾ। ਪਰ ਇਹਨਾਂ ਦੀ ਮਨਸ਼ਾ ਤੁਸੀਂ ਦੇਖੋ, ਮਸ਼ਵਰੇ ਨੂੰ ਦੇਖੋ, ਮਸ਼ਵਰੇ ਕੰਮ ਹੁੰਦੇ ਨੇ ਉੱਥੇ ਕਿਉਂ ਹੁੰਦੇ ਨੇ ਤੇ ਇੱਥੇ ਕਿਉਂ ਨਹੀਂ ਹੁੰਦੇ, ਕਾਰਨ ਕੀ ਆ ਉਹਦੇ ਪਿੱਛੇ? ਕਾਰਨ ਆ, ਮੈਂ ਸਮਰਾਲੇ ਦੇ ਲੋਕ ਸਾਰੇ ਜਾਣਦੇ ਨੇ ਵੀ ਇੱਕ ਗਲਤੀ ਕਰ ਲਈ ਸੀ ਸਮਰਾਲੇ ਦੇ ਲੋਕਾਂ ਨੇ, ਉਹ ਸ਼ਾਇਦ ਅਸੀਂ ਉਹੀ ਭੁਗਤ ਰਹੇ ਹਾਂ। ਤੇ ਪਰ ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਜਿਵੇਂ ਹੁਣ ਜਿਹੜਾ ਅਖਾੜੀਆਂ ਨੇ ਇਹ ਬਾਰ-ਬਾਰ ਮੌਕੇ ਨਹੀਂ ਮਿਲਣੇ ਹੈਗੇ, ਤੁਹਾਨੂੰ ਸਾਰਿਆਂ ਨੂੰ ਧੋ ਦੇਣਾ ਸਮਰਾਲੇ ਦੇ ਲੋਕਾਂ ਨੇ। ਜਿਹੜਾ ਆ ਬੇਈਮਾਨੀਆਂ, ਤੁਹਾਡੇ ਹੰਕਾਰ ਤੁਹਾਡੇ ਮਨ 'ਚ ਵੜੇ ਹੋਏ ਨੇ, ਇਹ ਸਾਰੇ ਕਰ ਦੇਣੇ। ਕਿਉਂ ਅੱਗੇ ਲੱਗਦਾ ਵੀ ਤੁਹਾਨੂੰ ਵੀ ਹਾਂਜੀ ਇੰਨੀ ਵੋਟ ਇੰਨੇ ਪੈਸੇ ਦੀ ਬਣਦੀ ਹੈ ਜੀ, ਉਹ ਤੁਹਾਡੀਆਂ ਜਿਹੜੀਆਂ ਗਿਣਤੀਆਂ ਮਿਣਤੀਆਂ ਸਾਰੀਆਂ ਜ਼ੀਰੋ ਕਰਤੀਆਂ। ਤੇ ਫਿਰ ਮੈਂ ਤੁਹਾਨੂੰ ਕਹਿੰਦਾ ਵੀ ਜੇ ਪੰਜਾਬ ਦੇ ਵਿੱਚ ਜਾਂ ਸਮਰਾਲੇ ਦੇ ਵਿੱਚ ਜੇ ਤੁਸੀਂ ਵਿਚਰਨਾ, ਸਮਰਾਲੇ ਦੇ ਦਿਲਾਂ ਦੇ ਰਾਜ ਕਰਨਾ, ਕੋਈ ਬੜਾ ਵੱਡਾ ਮਾਣ ਦਿੱਤਾ ਸਮਰਾਲੇ ਦੇ ਲੋਕਾਂ ਨੇ ਲੰਬਾ ਟਾਈਮ, ਤਾਂ ਤੁਹਾਨੂੰ ਆਹ ਜਿਹੜੀਆਂ ਤੁਹਾਡੀਆਂ, ਮੈਂ ਤਾਂ ਸਿੱਧੀ ਗੱਲ ਕਹੂੰ, ਕਮੀਨੀਆਂ ਹੀ ਕਹੂੰਗਾ, ਚਾਹੇ ਕਿਸੇ ਨੂੰ ਚੰਗਾ ਲੱਗੇ ਜਾਂ ਬੁਰਾ, ਸਾਰੀਆਂ ਭੁੱਲ ਕੇ ਸੇਵਾ ਭਾਵਨਾ ਦੇ ਨਾਲ ਖੜਨਾ ਪਊਗਾ ਤੁਹਾਨੂੰ ਸਾਰਿਆਂ।
ਜਿਵੇਂ ਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਆ, ਤੁਹਾਨੂੰ ਫਤਿਹਗੜ੍ਹ ਸਾਹਿਬ ਸੀਟ ਤੋਂ ਉਮੀਦਵਾਰ ਲੱਗੂ ਸਮਰਾਲਾ ਚ ਆਏ ਹੋ, ਕਿਹੜੇ ਕਿਹੜੇ ਮੁੱਦਿਆਂ ਤੇ ਕੋਈ ਚੋਣ ਲੜੋ?
ਅੱਜ ਜਿਹੜੇ ਚੋਣ ਮੁੱਦੇ ਸੀਗੇ, ਆ ਦੋ ਸਾਲ ਸਾਡੀ ਆਮ ਪਾਰਟੀ ਸਰਕਾਰ ਚੱਲ ਰਹੀ ਹੈ। ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਤੇ ਕੇਜਰੀਵਾਲ ਸਾਹਿਬ ਸਾਡੇ ਸੁਪਰੀਮੋ ਨੇ, ਤੇ ਜਿਹੜੇ ਸਾਡੇ ਐਮ ਐਲ ਏ ਚਾਹੇ ਸਮਰਾਲਾ ਨੇ ਚਾਹੇ ਨੌ ਹਲਕਿਆਂ ਦੇ ਐਮ ਐਲ ਏ ਨੇ ਸਾਡੇ, ਵੈਸੇ ਤਾਂ ਪੂਰੇ ਪੰਜਾਬ 'ਚ ਹੀ ਜੋ ਜਿਹੜੇ ਮੁੱਦੇ ਸੀਗੇ ਪੰਜਾਬ ਦੇ, ਇੱਕ ਇਲੈਕਟ੍ਰੀਸਿਟੀ ਦਾ ਮੁੱਦਾ ਸੀਗਾ, ਇੱਕ ਹੈਲਥ ਦਾ ਤੇ ਐਜੂਕੇਸ਼ਨ ਦਾ ਤੇ ਜੋਬਸ ਦਾ, ਇਹ ਸਭ ਤੋਂ ਇਹ ਚਾਰ ਮੁੱਦੇ ਸੀ। ਜਿਵੇਂ ਗੱਲ ਕੀਤੀ ਹੈ, ਜਦੋਂ ਦੋ ਸਾਲ ਦੇ ਵਿੱਚ ਫੋਰਟੀ ਥ੍ਰੀ ਥਾਊਸੈਂਡ ਦੇ ਕਰੀਬ ਜੋਬ ਦਿੱਤੀਆਂ ਨੇ। ਤੇ ਜਿਹੜਾ ਹੈਲਥ ਦਾ ਸਿਸਟਮ ਹੈ, ਜਿਵੇਂ ਮੁਹੱਲਾ ਕਲੀਨਿਕ ਸੀਗੇ, ਤੇ ਅੱਜ ਹਰ ਪਿੰਡ 'ਚ ਜਿਹੜੇ ਗਰੀਬ ਬੰਦੇ ਆ, ਉਹ ਚੀਜ਼ ਦਾ ਬੈਨੀਫਿਟ ਲੈ ਰਹੇ ਆ। ਐਜੂਕੇਸ਼ਨ ਦੀ ਗੱਲ ਕਰੀਏ ਤਾਂ ਐਜੂਕੇਸ਼ਨ ਦੇ ਵਿੱਚ ਜਿਹੜੇ ਸਕੂਲ ਨੇ ਉਹ ਅਪਗ੍ਰੇਡ ਹੋ ਰਹੇ ਆ, ਅਤੇ ਜਿਹੜੇ ਸਕੂਲ ਬੱਚੇ ਨੇ, ਜਿਹੜੇ ਗਰੀਬ ਬੱਚੇ ਨੇ, ਅੱਜ ਉਹਨਾਂ ਨੂੰ ਸਹੂਲਤਾਂ ਨੇ, ਪ੍ਰੋਪਰ ਸਹੂਲਤਾਂ ਮਿਲਦੀਆਂ ਨੇ, ਤਾਂ ਕਿ ਉਹ ਵੀ ਕੱਲ੍ਹ ਨੂੰ ਇੰਜੀਨੀਅਰ ਬਣਨ ਅਤੇ I S ਬਣਨ, ਕਿਉਂਕਿ ਜੋ ਪ੍ਰਾਈਵੇਟ ਸਕੂਲਾਂ ਦੀ ਫੈਸਿਲਿਟੀਆਂ ਸੀ, ਅੱਜ ਉਹ ਸਰਕਾਰੀ ਸਕੂਲਾਂ ਫੈਸਿਲਿਟੀਆਂ ਆਉਂਦੀਆਂ ਨੇ। ਬਾਕੀ ਜਿਹੜੀ ਸਭ ਤੋਂ ਵੱਡੀ ਗੱਲ ਹੈ ਆਪਣੇ ਲਾਈਟ ਦੀ, ਕਿਉਂਕਿ ਲਾਈਟ ਚਾਹੇ ਪਿੱਛੇ ਸਰਕਾਰਾਂ ਦੇਖਿਆ, ਚਾਹੇ ਅਸੀਂ ਪਾਰਟੀਸਪੇਟ ਉਹਨਾਂ 'ਚ ਕੀਤਾ, ਪਰ ਕਿਸਾਨ ਖੁਸ਼ ਨਹੀਂ ਸੀ ਹੁੰਦੇ। ਪਰ ਅੱਜ ਦੋ ਸਾਲ ਦੇ ਵਿੱਚ ਜਿਹੜੀ ਇਲੈਕਟ੍ਰੀਸਿਟੀ ਬਿੱਲ ਹੈ ਉਹ ਅੱਸੀ ਪਰਸੈਂਟ ਲੋਕਾਂ ਦਾ ਫ੍ਰੀ ਆ ਰਿਹਾ, ਕੋਈ ਨੋ ਬਿੱਲ ਆ ਰਿਹਾ। ਕਿ ਜਿਹੜੇ ਸਾਡੇ ਕਿਸਾਨ ਭਰਾ ਸੀ, ਜਿਵੇਂ ਸਾਡੇ ਕਿਸਾਨ ਭਰਾ ਨਾਲ ਬੈਠੇ ਆ, ਜਿਵੇਂ ਕੋਈ ਖੇਤੀਬਾੜੀ ਕਰਦੇ ਆ, ਉਹ ਮੈਨੂੰ ਬਾਹਰ ਹੀ ਮਿਲੇ ਸੀ ਵੀ ਤੁਸੀਂ ਇਹ ਗੱਲ ਜ਼ਰੂਰ ਕਰਿਓ ਵੀ ਗੌਰਮੈਂਟ ਦੀ। ਮੈਂ ਉਚੇਚੇ ਤੌਰ 'ਤੇ ਭਗਵੰਤ ਮਾਨ ਜੀ, ਸਾਡੇ ਹਰਮਨ ਪਿਆਰੇ ਮੁੱਖ ਮੰਤਰੀ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਹਨਾਂ ਦੋ ਸਾਲ ਦੇ ਵਿੱਚ ਜਿਹੜੇ ਕਿਸਾਨ ਸਾਡੇ ਲਾਈਟ ਨਹੀਂ ਸੀ ਆਉਂਦੀ, ਰਾਤ ਨੂੰ ਵੀ ਉਹ ਮੋਟਰਾਂ 'ਤੇ ਬੈਠੇ ਰਹਿੰਦੇ ਸੀ। ਅੱਜ ਉਹਨਾਂ ਦਾ ਜਿਹੜਾ ਪਹਿਲਾਂ ਡੀਜ਼ਲ ਘੱਟੋ ਘੱਟ ਕਿਹਦਾ ਹਜ਼ਾਰ ਡੀਜ਼ਲ ਲੱਗ ਗਿਆ, ਲੀਟਰ ਲੱਗ ਗਿਆ, ਕਿਹਦਾ ਪੰਜ ਸੌ ਲੀਟਰ ਲੱਗ ਗਿਆ, ਅੱਜ ਉਹਨਾਂ ਦੋ ਲੀਟਰ ਵੀ ਡੀਜ਼ਲ ਨਹੀਂ ਲੱਗਿਆ। ਅਤੇ ਇਹ ਵੀ ਬਹੁਤ ਵੱਡਾ ਬੈ ਬੈਨੀਫਿਟ ਸਾਡੇ ਕਿਸਾਨਾਂ ਨੂੰ ਹੈ। ਬਾਕੀ ਫਤਿਹਗੜ੍ਹ ਸਾਹਿਬ ਦੀ ਮੈਂ ਗੱਲ ਕਰਾਂ ਤਾਂ ਫਤਿਹਗੜ੍ਹ ਬਹੁਤ ਵੱਡੀ ਇਤਿਹਾਸਕ ਧਰਤੀ ਹੈ, ਮਾਤਾ ਗੁਜਰ ਕੌਰ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਅਤੇ ਕਹਿਣ ਦਾ ਮਤਲਬ ਇਹ ਧਰਤੀ ਜਿਹੜੀ ਬੜੀ ਸ਼ਾਨਦਾਰ ਧਰਤੀ ਹੈ। ਇੱਥੇ ਜਿਹੜਾ ਟੂਰਿਸਟ ਸਪੋਟ ਆਪਾਂ ਅਸੀਂ ਆਪਣੇ ਸੀ ਐਮ ਸਾਹਿਬ ਨੂੰ ਵੀ ਕਹਾਂਗੇ, ਕਿਉਂਕਿ ਕੁਛ ਜਿਹੜਾ ਹਿੱਸਾ ਹੋਊਗਾ ਪੰਜਾਬ ਸਟੇਟ ਦਾ ਵੀ, ਕੁਝ ਆਪਾਂ ਸੈਂਟਰ ਦਾ ਹਿੱਸਾ ਲੈ ਕੇ ਇੱਕ ਟੂਰਿਸਟ ਆਪਾਂ ਸਪੋਟ ਬਣਾਵਾਂਗੇ, ਤਾਂ ਕਿ ਲੋਕ ਦੂਰ ਦੁਰਾਡੇ ਤੋਂ ਆ ਕੇ ਜਿਹੜੀ ਜਗ੍ਹਾ ਸਾਡੀ ਸਾਫ਼ ਵਾਲੀ ਉਹ ਇੱਥੇ ਮੱਥਾ ਟੇਕ ਕੇ ਜਾਣ।